ਦੋਸਤੋ, ਸਤਿ ਸ੍ਰੀ ਅਕਾਲ। ਅੱਜ ਕਰਦੇ ਆਂ ਯਾਰ ਗੱਲ ਪਾਣੀ ਤੇ। ਆਹ ਟਾਈਮ ਆਇਆ ਜਦੋਂ ਬੀਬੀਆਂ ਪਾਣੀ ਭਰਦੀਆਂ ਹੁੰਦੀਆਂ ਸੀ ਘੜਿਆਂ ਨਾਲ, ਤੌੜਿਆਂ ਨਾਲ, ਤੇ ਫੇਰ ਆਹ ਨਲਕੇ ਆ ਗਏ ਤੇ ਉਹਨਾਂ ਨਲਕਿਆਂ ਨੂੰ ਇੱਕ ਮਾਡਰਨ ਰੂਪ ਦੇ ਦਿੱਤਾ ਗਿਆ। ਪਰ ਤਰਾਸਦੀ ਪੰਜਾਬ ਦੀ ਇਹ ਹੈ ਦੋਸਤੋ ਕਿ ਕੋਲੇ ਆਪਣੇ ਨਹਿਰਾਂ ਐ, ਵਗ ਰਹੀਆਂ, ਕੋਲੇ ਪਾਣੀ ਵਗ ਰਿਹਾ ਹੈ। ਕੱਲ੍ਹ ਨਾ, ਕੱਲ੍ਹ ਕਿ ਪਰਸੋਂ ਇੱਥੇ ਇੱਕ ਬੱਚੇ ਲੈਣ ਆਏ ਪਾਣੀ। ਆਹ ਵੇਖੋ, ਆਹ ਨਹਿਰ ਤੁਹਾਡੇ ਸਾਹਮਣੇ ਵਗ ਰਹੀ ਹੈ ਮਿੱਤਰੋ, ਪਰ ਨਹਿਰ ਤੋਂ ਪਾਣੀ ਆਪਾਂ ਨਾ ਭਰ ਕੇ ਉਹ ਸਾਹਮਣੇ ਕੈਨੀ ਲੱਗੀ ਪਈ ਹੈ ਜਿਹੜੀ ਮੈਂ ਲਾ ਕੇ ਆਇਆ। ਉਹ ਕੈਨੀ ਕਿਵੇਂ ਹੈ ਕਿ ਥੱਲੇ ਬੋਰ ਕੀਤਾ ਹੋਇਆ ਹੈ ਤੇ ਉਹਦੇ ਤੇ ਮੱਛੀ ਮੋਟਰ ਲਾ ਕੇ ਤੇ ਉੱਤੇ ਟੈਂਕੀ ਧਰੀ ਹੋਈ ਹੈ ਤੇ ਟੈਂਕੀ ਚੋਂ ਹਰ ਇੱਕ ਬੰਦਾ ਪਾਣੀ ਭਰ ਲੈਂਦਾ ਹੈ। ਪਰ ਦੋਸਤੋ, ਉਹ ਵੀ ਜ਼ਮਾਨਾ ਸੀ 30 ਕੁ ਸਾਲ ਪਹਿਲਾਂ ਯਾਰ, ਜਦੋਂ ਲੋਕ ਛੱਪੜਾਂ ਦੇ ਵਿੱਚ ਨਹਾ ਲੈਂਦੇ ਸੀ, ਛੱਪੜਾਂ ਤੋਂ ਪਸ਼ੂ ਪਿਆਉਂਦੇ ਸੀ ਤੇ ਪਸ਼ੂ ਜਿੰਨਾ ਚਿਰ ਆਪਾਂ ਨਾ ਛੱਪੜ ਤੇ ਛੱਡਦੇ ਤਾਂ ਪਸ਼ੂ ਦੁੱਧ ਸੁੱਕ ਜਾਂਦੇ ਸੀ। ਪਰ ਹੁਣ ਯਾਰ ਐਸੀ ਬਾਤ ਬਣੀ, ਐਸੀ ਗੱਲ ਬਣੀ ਕਿ ਆਹ ਨਹਿਰ ਦਰਿਆ ਵਗਣ ਦੇ ਬਾਵਜੂਦ ਆਪਾਂ ਇਹ ਪਾਣੀ ਡਾਇਰੈਕਟ ਪੀ ਨਹੀਂ ਸਕਦੇ। ਕਿਉਂ? ਪਹਿਲਾਂ ਵੀ ਮੈਂ ਦੱਸਿਆ ਕਿ ਸਤਲੁਜ ਦੇ ਵਿੱਚ ਜਾ ਕੇ ਬੁੱਢੇ ਨਾਲੇ ਦਾ ਪਾਣੀ ਸਤਲੁਜ 'ਚ ਪੈਂਦਾ ਹੈ ਤੇ ਸਤਲੁਜ ਦੇ ਵਿੱਚੋਂ ਪਾਣੀ ਜਿਹੜੀਆਂ ਦੋ ਵੱਡੀਆਂ ਨਹਿਰਾਂ, ਰਾਜ ਕਰਨਾਲ ਤੇ ਸਰਹੰਦ ਫੀਡਰ, ਸਰਹੰਦ ਫੀਡਰ ਤੋਂ ਅੱਗੇ ਆ ਕੇ ਆਹ ਨਹਿਰ ਨਿਕਲਦੀ ਹੈ, ਮਤਲਬ ਅਲੱਗ-ਅਲੱਗ ਨਹਿਰਾਂ ਨਿਕਲਦੀਆਂ, ਉਸ ਤੋਂ ਅੱਗੇ ਸੂਏ, ਉਸ ਤੋਂ ਅੱਗੇ ਵਾਟਰ ਵਰਕਸ, ਖਾਲੇ, ਪਿੰਡਾਂ 'ਚ ਫਿਰ ਪਾਣੀ ਜਾਣ ਦਾ ਸਾਧਨ ਹੈ। ਪਰ ਆਹ ਪਾਣੀ ਯਾਰੋ, ਲੁਧਿਆਣੇ 'ਚ ਰਾਜਾ ਵੜਿੰਗ ਵਰਗਿਆਂ ਨੇ, ਰਵਨੀਤ ਬਿੱਟੂ ਵਰਗਿਆਂ ਨੇ ਚੋਣ ਲੜੀ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਬੁੱਢਾ ਦਰਿਆ ਹੈ ਜਿਹੜਾ, ਬੁੱਢਾ ਨਾਲਾ ਹੈ, ਇਹ ਲੋਕਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਵੰਡਦਾ ਹੈ ਤੇ ਅਸੀਂ ਉਹਨਾਂ ਵਾਸਤੇ ਪਾਣੀ ਦਾ ਸਾਧਨ ਸੁਖਾਲਾ ਕਿ ਲੋਕ ਆਹ ਨਹਿਰਾਂ ਤੋਂ ਪਾਣੀ ਪੀ ਸਕਣ, ਚਲੋ ਨਾ ਵੀ ਪੀ ਸਕਣ ਤਾਂ ਲੋਕਾਂ ਦੀ ਜ਼ਿੰਦਗੀ ਸੁਖਾਲੀ ਹੋ ਸਕੇ। ਵੀ ਨਹਿਰ ਤੋਂ ਪਾਣੀ ਛੱਡ ਕੇ ਤੇ ਮਜਬੂਰੀ ਬਣ ਗਈ ਥੱਲੇ ਵਾਲਾ ਪਾਣੀ ਪੀਣ ਵਾਸਤੇ ਆਪਣੀ। ਕਿਉਂ ਬਣ ਗਈ? ਕਿ ਲੀਡਰ ਇਹ ਚੋਣ ਲੜ ਰਹੇ ਆ ਬਾਈ ਜੀ ਕਿ ਅਸੀਂ ਕੋਈ ਕਹਿੰਦਾ ਜੀ ਉਹਦੇ ਘੜੀ ਬੰਨ੍ਹੀ ਹੈ 2.5 ਲੱਖ ਦੀ, ਕੋਈ ਕਹਿੰਦਾ ਬਈ ਉਹਦੇ ਕੋਲੇ 2 ਕਰੋੜ ਦੀ ਕਾਰ ਹੈ। ਤੇ ਲੋਕਾਂ ਨੂੰ ਕਾਰ ਨਾਲ ਕੋਈ ਮਤਲਬ ਨਹੀਂ, ਲੋਕਾਂ ਨੂੰ ਤਾਂ ਇਹ ਮਤਲਬ ਹੈ ਕਿ ਜਿਹੜਾ ਪਾਣੀ ਹਰ ਇੱਕ ਬੰਦੇ ਨੇ ਦਾਲ ਪਾਣੀ ਬਣਾਉਣਾ ਹੈ, ਰੋਟੀ ਖਾਣੀ ਹੈ, ਬੱਚਿਆਂ ਨੇ ਪਾਣੀ ਪੀਣਾ ਹੈ, ਲੋਕਾਂ ਨੂੰ ਤਾਂ ਇਹ ਪਾਣੀ ਨਾਲ ਮਤਲਬ ਹੈ। ਲੋਕਾਂ ਨੂੰ ਤੁਹਾਡੀਆਂ ਕਾਰਾਂ ਨਾਲ, ਤੁਹਾਡੀਆਂ ਘੜੀਆਂ ਨਾਲ ਕੋਈ ਮਤਲਬ ਨਹੀਂ। ਪਰ ਕਿਸੇ ਸਿਆਣੇ ਨੇ ਕਿਹਾ, ਇੱਕ ਅਮਰੀਕਾ ਦੀ ਏਜੰਸੀ ਆ, ਉਹ ਕਹਿੰਦੇ ਵੀ 2035-40 ਤੱਕ ਪਾਣੀ ਖਤਮ ਹੋ ਜਾਣਾ ਹੈ। ਪਰ ਖਤਮ ਨਹੀਂ ਮਿੱਤਰੋ, ਛੱਪੜਾਂ 'ਚ ਪਾਣੀ ਆਪਾਂ ਨੂੰ ਦਿਖਾਈ ਦੇ ਰਿਹਾ, ਪਰ ਉਹ ਕਿਸੇ ਵਰਤੋਂ 'ਚ ਨਹੀਂ ਆ ਰਿਹਾ। ਉਵੇਂ ਇਹਨਾਂ ਨਹਿਰਾਂ ਦਾ ਪਾਣੀ ਵੀ ਵਰਤੋਂ 'ਚ ਆਉਣੋਂ ਹਟ ਜਾਊ। ਹੋ ਸਕਦਾ ਹੈ ਲੀਡਰਾਂ ਨੂੰ ਉਦੋਂ ਤੱਕ ਮੱਤ ਆ ਜਾਵੇ। ਧੰਨਵਾਦ, ਸਤਿ ਸ਼੍ਰੀ ਅਕਾਲ।